ਸ਼੍ਰੀ ਅਕਾਲ ਤੱਕ ਸਾਇਦ ਦੇ ਕਾਰਜਕਾਰ ਚੱਤਰ ਗਿਆਨੀ ਕੁਲਦੀਪ ਸਿੰਘ ਗੜਗਾਚ ਨੇ ਇੱਥੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆ 24 ਨਵੰਬਰ ਨੂੰ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸ਼੍ਰੀ ਅਨੰਤਪੁਰ ਸਾਈ ਵਿਖੇ ਬੁલાਏ ਜਾ ਰਹੀ ਪੰਜਾਬ ਵਿਧਾਨ ਸਭਾ ਵਿਸ਼ੇਸ਼ ਸੈਸ਼ਨ ਦੌਰਾਨ ਸਰਕਾਰ ਬੰਦੀ ਸਿੰਘਾਂ ਦੀ ਰਿਹਾਈ ਦੇ ਹੱਕ ਦੇ ਵਿੱਚ ਮਤਾ ਪਾਸ ਕਰੇ ਇਸ ਤੋਂ ਇਲਾਵਾ ਚਿਰਾਂ ਤੋਂ ਲੜਕੀਆਂ ਆ ਰਹੀਆਂ ਸਿੱਖਿਆ ਦੀਆਂ ਹੋਰ ਮੰਗਾਂ ਬਾਰੇ ਆਵਾਜ਼ ਵੀ ਬੁਲੰਦ ਕਰੇ ਜਥੇਦਾਰ ਗੜਕਾਚ ਨੇ ਕਿਹਾ ਹੈ ਕਿ ਸਜਾਵਾਂ ਭੁਗਤ ਚੁਕੇ ਬੰਦੀ ਸਿੰਘਾਂ ਨੂੰ ਤੁਰੰਤ ਰਿਹਾਈ ਕੀਤਾ ਜਾਣਾ ਚਾਹੀਦਾ ਹੈ ਉਹਨਾਂ ਆਖਿਆ ਕਿ ਸਿੱਖ ਪੰਥ ਦੇ ਸਾਰੇ ਸਮਾਗਮਾਂ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਜ਼ਰੂਰ ਕੀਤੀ ਜਾਣੀ ਚਾਹੀਦੀ ਹੈ ਜਥੇਦਾਰ ਕੁਲਦੀਪ ਸਿੰਘ ਗੜਕਾਚ ਨੇ ਕਿਹਾ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਵਿਸ਼ੇਸ਼ ਸ਼ਾਸਨ ਸੱਦਨ ਦਾ ਤਾਂ ਹੀ ਫਾਇਦਾ ਹੈ ਜੇਕਰ ਸਿੱਖ ਪੰਥ ਨਾਲ ਜੁੜੇ ਸੰਜੀਦਾ ਮਸਲੇ ਤੇ ਵਿਚਾਰ ਕੀਤੇ ਜਾਣ ਉਹਨਾਂ ਸਮੁੱਚੇ ਖਾਲਸਾ ਪੰਥ ਨੂੰ ਅਪੀਲ ਕੀਤੀ ਹੈ ਕਿ 23 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਸਮੁੱਚਾ ਖਾਲਸਾ ਪੰਥ ਆਪਣੇ ਘਰਾਂ ਤੇ ਖਾਸਾਈ ਨਿਸ਼ਾਨ ਚਲਾਉਣ ਉਹਨਾਂ ਆਖਿਆ ਕਿ ਉਹ ਝੂਲਦੇ ਨਿਸ਼ਾਨ ਸਾਈਂਬ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਲਮਣ ਹੋਵੇਗਾ ਇਲਾਵਾ ਜਥੇਦਾਰ ਕੁਲਦੀਪ ਸਿੰਘ ਗੜਗਾਚ ਨੇ ਇੱਕ ਸਵਾਲ ਦੇ ਜਵਾਬ ਦੇ ਵਿੱਚ ਕਿਹਾ ਕਿ ਸਰਕਾਰ ਨੂੰ ਆਪਣੇ ਅਧਿਕਾਰ ਖੇਤਰ ਦੇ ਕੰਮ ਹੀ ਕਰਨੇ ਚਾਹੀਦੇ ਨੇ ਧਾਰਮਿਕ ਕੰਮਾਂ ਦੇ ਵਿੱਚ ਦਖਲ ਨਹੀਂ ਦੇਣਾ ਚਾਹੀਦਾ ਇਸ ਅੱਗੇ ਜੱੱਤਰ ਸਾਹਿਬ ਨੇ ਹੋਰ ਕੀ ਕੁਝ ਗਿਆ ਇੱਕ ਵਾਰ ਆਪਾਂ ਸੁਣਦੇ ਹਾਂ ਜਿਹੜੀ ਹੁਣ ਇਹਨਾਂ ਨੇ ਇੱਥੇ ਅ ਕਰਨੀ ਹੈਗੀ ਆਪਣੀ ਵਿਧਾਨ ਸਭਾ ਦਾ ਰੱਖਿਆ ਚੰਗੀ ਗੱਲ ਇਹ ਹੋ ਗਈ ਕਿ ਇਹ ਵਿਧਾਨ ਸਭਾ ਦੇ ਵਿੱਚ ਇੱਥੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਤਾ ਪਾਉਣ ਔਰ ਨਾਲ ਹੀ ਜਿਹੜੀਆਂ ਸਿੱਖ ਮੰਗਾਂ ਜਿਨ੍ਹਾਂ ਤੇ ਲੰਮੇ ਸਮੇਂ ਤੋਂ ਪੰਥ ਸੰਘਰਸ਼ ਕਰਦਾ ਰਿਹਾ ਅਨੰਦਪੁਰ ਸਾਹਿਬ ਦਾ ਮਤਾ ਉਹਦੇ ਵਿੱਚ ਸਿੱਖ ਮੰਗਾਂ ਉਸ ਸੋਚ ਦਾ ਪ੍ਰਗਟਾਵਾ ਇੱਥੇ ਕਰਨਾ ਔਰ ਜੇ ਸਿਰਫ ਜਿਵੇਂ ਉੱਥੇ ਵਿਧਾਨ ਸਭਾ ਲੱਗਦੀ ਆ ਰੌਲਾ ਗੋਲਾ ਹੀ ਆ ਜਾਂ ਇਹ ਕਹਿ ਰਹੇ ਆ ਕਿ ਆਪਾਂ ਗੁਰੂ ਸਾਹਿਬ ਦੀ ਗੱਲ ਕਰਾਂਗੇ ਗੁਰੂ ਸਾਹਿਬ ਦੀ ਗੱਲ ਤਾਂ ਹੀ ਆ ਜੇ ਗੁਰੂ ਦੇ ਸਿਧਾਂਤਾਂ ਦੀ ਗੱਲ ਕਰਨ ਗੁਰੂ ਦਾ ਸਿਧਾਂਤ ਆ ਭੈ ਕਾਹੂ ਕੋ ਦੇਤਨਾ ਨਾ ਪਹਿਮਨਤਾਲ ਕਾਹੋ ਨਾਨਕ ਸੁਨਰੇ ਮਨਾ ਗਿਆਨੀ ਤਾਹੇ ਭਗਾਨਾ ਨਾ ਡਰਨਾ ਨਾ ਡਰਉਣਾ ਆਰਾਘੂ ਹੁਤਾ ਤੈ ਕਰਨਾ ਕਿ ਤੁਸੀਂ ਕਿਸੇ ਨੂੰ ਡਰਾ ਨਹੀਂ ਸਕਦੇ ਜਿਹੜੇ ਸਾਡੇ ਬੰਦੀ ਸਿੰਘਾਂ ਕੌਮ ਦੇ ਹੀਰੇ ਆ ਲੰਮੇ ਸਮੇਂ ਤੋਂ ਪੰਥੇ ਨਾਲ ਸੰਘਰਸ਼ ਕਰ ਰਿਹਾ ਤੇ ਪੰਥ ਸੰਘਰਸ਼ ਕਰਦਾ ਵੀ ਆ ਬੰਦੀ ਸਿੰਘਾਂ ਦੀ ਰਿਹਾਈ ਲਈ ਯਤਨ ਕਰਨੇ ਚਾਹੀਦੇ ਪੰਥ ਤੇ ਇੱਥੇ ਕਰਦਾ ਹੀ ਆ ਸ਼ਤਾਬਦੀ ਮੈਂ ਪਿਛਲੇ ਦਿਨੀ ਵੀ ਇਹ ਬਿਆਨ ਦਿੱਤਾ ਹੈ ਕਿ ਸਾਡੇ ਹਰ ਸਮਾਗਮ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੋਣੀ ਚਾਹੀਦੀ ਆ ਔਰ ਸਾਡੀ ਕੌਮੀ ਪਛਾਣ ਦੀ ਗੱਲ ਹੋਣੀ ਚਾਹੀਦੀ ਜਿਹੜੀ ਗੁਰੂ ਨੇ ਕੀਤੀ ਆ ਬਾਕੀ ਰਿਹਾਈਆਂ ਹੋਣ ਕਿਆਂ ਗੁਰੂ ਕਿਰਪਾ ਕਰੂਗਾ ਤੇ ਸਰਕਾਰਾਂ ਨੂੰ ਇਹਦੇ ਤੇ ਧਿਆਨ ਦੇਣਾ ਚਾਹੀਦਾ ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਉਹਨਾਂ ਦਾ ਰਾਈਟ ਆ ਹੱਕ ਆ ਕਿ ਉਹਨਾਂ ਦੀਆਂ ਰਿਹਾਈਆਂ ਹੋਣ ਗੁਰੂ ਕਿਰਪਾ ਕਰੂਗਾ ਪੰਜਾਬ ਸਰਕਾਰ ਵੱਲੋਂ ਜਿਹੜੇ ਵੱਖਰੇ ਸਮਾਗਮ ਕਰਾਏ ਜਾ ਰਹੇ ਪਹਿਲਾਂ ਵੀ ਖੇਂਦਰ ਦੇ ਵਿੱਚ ਸਮਾਗਮ ਹੋਇਆ ਉਸ ਮర్యాద ਦੀ ਜਿਹੜੀ ਉੱਥੇ ਮర్యాਦਾ ਭੰਕ ਕੀਤੀ ਗਈ ਭਾਰਤੀ ਜਨਤਾ ਪਾਰਟੀ ਵੀ 19 ਤਰੀਕ ਨੂੰ ਇੱਥੇ ਇੱਕ ਕੀਰਤਨ ਦਰਬਾਰ ਕਰਵਾ ਰਹੀ ਹੈ ਜੀ ਲੱਗਦਾ ਹੈ ਕਿ ਇਹ ਇਹ ਕੰਮ ਜਿਹੜੇ ਅਧਕਾਰ ਖੇਤ ਦਾ ਸ਼੍ਰੋਮਣੀ ਕਮੇਟੀ ਦਾ ਇਹ ਪਾਰਟੀਆਂ ਨੂੰ ਵੀ ਪ੍ਰੇਸ਼ ਕਰਨਾ ਚਾਹੀਦਾ ਸ ਇਹ ਅਧਿਕਾਰ ਖੇਤਰ ਖਾਲਸਾ ਪੰਥ ਦਾ ਤੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹ ਖਾਲਸਾ ਪੰਥ ਦੀ ਇੱਕ ਧਾਰਮਿਕ ਨਮੈਂਦਾ ਜਮਾਤ ਆ ਕਿਉਂਕਿ ਗੁਰਦੁਆਰਿਆਂ ਦਾ ਪ੍ਰਬੰਧ ਵੇਖੋ ਹੁਣ ਜੇ ਕੋਈ ਜਾ ਕੇ ਡੀਸੀ ਦਫਤਰ ਆਖੇ ਵੀ ਸਾਡੇ ਕੋਈ ਕਾਰਸੇਵਾਲੇ ਮਹਾਂਪੁਰਖ ਕਹਿਣ ਤੇ ਅਸੀਂ ਇੱਥੇ ਆਪਣਾ ਦਫਤਰ ਖੋਲਣਾ ਤੇ ਖੋਲਣ ਦੇਣਗੇ ਨਹੀਂ ਖੋਲਣ ਦੇਣਗੇ ਉਹਨਾਂ ਦਾ ਆਪਣਾ ਅਧਿਕਾਰ ਖੇਤਰ ਆ ਸਰਕਾਰਾਂ ਦੇ ਆਪਣੇ ਅਧਿਕਾਰ ਖੇਤਰ ਆ ਉਹ ਸਰਕਾਰਾਂ ਲੋਨ ਜਾਂ ਜਿਹੜੀਆਂ ਵਕ ਵਕ ਪੋਲਿਟਿਕਲ ਪਾਰਟੀਆਂ ਵਾਂ ਇਹ ਠੀਕ ਆ ਵੀ ਗੁਰੂ ਨੂੰ ਯਾਦ ਕੋਈ ਵੀ ਕਰ ਸਕਦਾ ਪਰ ਉਹਨੂੰ ਕਿਸੇ ਪਾਰਟੀ ਦਾ ਪ੍ਰੋਗਰਾਮ ਕਹਿਣਾ ਇਹ ਗਲਤ ਗੱਲ ਆ ਪ੍ਰੋਗਰਾਮ ਗੁਰੂ ਦੇ ਹੁੰਦੇ ਆ ਪ੍ਰੋਗਰਾਮ ਖਾਲਸੇ ਪੰਥ ਦੇ ਆ ਪ੍ਰੋਗਰਾਮ ਸੰਗਤ ਦੇ ਹੁੰਦੇ ਆ ਇਹਨਾਂ ਚੀਜ਼ਾਂ ਤੋਂ ਗ੍ਰੇਟ ਕਰਨਾ ਚਾਹੀਦਾ ਔਰ ਬਾਅਦ ਵਿੱਚ ਤੁਹਾਨੂੰ ਪਤਾ ਹੀ ਹੈ ਜਿਵੇਂ ਸ਼੍ਰੀਨਗਰ ਵੀ ਗਲਤੀਆਂ ਵੀ ਕੀਤੀਆਂ ਇਹਨਾਂ ਨੇ ਇਹਦੇ ਲਈ ਜ਼ਰੂਰੀ ਆ ਵੀ ਇਹ ਖਾਲਸਾ ਪੰਥ ਦੇ ਨਾਲ ਤਾਲਮੇਲ ਕਰਕੇ ਜੋ ਖਾਲਸੇਈ ਪ੍ਰੋਗਰਾਮ ਮਨਾਏ ਜਾ ਰਹੇ ਉਹਦੇ ਚ ਸ਼ਮੂਲੀਅਤ ਵੀ ਕਰਨ ਔਰ ਦਾਲ ਪੰਥਾ ਨੂੰ ਅੱਗੇ ਲਾ ਕੇ ਸਾਡੀਆਂ ਸਿੱਖ ਸੰਸਥਾਵਾਂ ਨੂੰ ਅੱਗੇ ਲਾ ਕੇ ਤੇ ਪੰਥ ਦੀ ਨੁਮਾਇੰਦਾ ਜਮਾਤ ਸ਼ਰੂਪਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਦਾ ਸਹਿਯੋਗ ਲਾ ਕੇ ਸਾਰੇ ਕਾਰਜ ਕਰਨੇ ਚਾਹੀਦੇ ਇਹ ਗਲਤ ਰੁਝਾਨ ਜਿਹੜਾ ਵੱਖੋ ਵੱਖਰਾ ਜਿਵੇਂ ਸ਼ੁਰੂ ਹੋ ਗਿਆ ਹੁਣ ਜਿਵੇਂ ਤੁਸੀਂ ਕਹਿ ਦਿੱਤਾ ਵੀ ਭਾਰਤੀ ਜਨਤਾ ਪਾਰਟੀ ਦਾ ਪ੍ਰੋਗਰਾਮ ਤੋਂ ਗੁਰਮਤ ਸਮਾਗਮ ਕਿਸੇ ਪਾਰਟੀ ਦਾ ਨਹੀਂ ਹੋ ਸਕਦਾ ਗੁਰਮਤ ਸਮਾਗਮ ਸਿਰਫ ਗੁਰੂ ਦਾ ਹੁੰਦਾ ਇਸ ਤਰੀਕੇ ਦੇ ਨਾਲ ਗੱਲ ਪੰਥ ਜਿਹੜੇ ਉਹਨਾਂ ਦੇ ਸਮਾਗਮਾਂ ਦੇ ਵਿੱਚ ਸ਼ਿਰਕਤ ਕਰ ਰਹੇ ਨੇ ਕਿਉਂਕਿ ਸਾਰਾ ਸਮਾਗਮ ਸਰਕਾਰ ਦਾ ਸ਼੍ਰੋਮਣੀ ਕੰਨ ਕੰਨ ਬੁੱਟਾ ਸਰ ਦੇ ਮਿੱਸੀ ਬਾਬਾ ਗੁਰਬੀ ਸਿੰਘ ਦੇ ਉਹ ਸਾਰੇ ਪਾਸੇ ਸ਼ਮੂਲੀਅਤ ਕਰ ਰਹੇ ਨੇ ਉਹਨਾਂ ਨੇ ਕਿਉਂਕਿ ਉੱਥੇ ਆਪਣੇ ਦਿੱਲੀ ਦੇ ਵਿੱਚ ਵੀ ਗੁਰਦੁਆਰਾ ਸੀਸਗੰਜ ਸਾਹਿਬ ਕਿਉਂਕਿ ਸ਼ਤਾਬਦੀ ਮਨਾਉਣੀ ਉੱਥੇ ਵੀ ਜਾਣਾ ਇੱਥੇ ਗੁਰਦੁਆਰਾ ਸੀਸਗੰਜ ਸਾਹਿਬ ਸਾਡੇ ਨਾਲ ਪਰ ਸਾਹਿਬ ਇੱਥੇ ਇੱਥੇ ਵੀ ਹੋਣਾ ਉਹਨਾਂ ਨੇ ਤੇ ਬਾਕੀ ਹਰੇਕ ਦੀ ਆਪਣੀ ਸੋਚ ਆ ਇਸ ਲਈ ਕਿ ਸਾਡੇ ਦੇਖੋ ਜਿਦੋਂ ਤੱਕ ਤੇ ਵਾਈਟ ਸਿਟੀ ਦੀ ਗੱਲ ਆ ਕਿਉਂਕਿ ਇਹ ਤਾਂ 1999 ਦੇ ਵਿੱਚ ਤੇ ਉਹਦੇ ਤੋਂ ਪਹਿਲਾਂ 1975 ਦੇ ਵਿੱਚ ਵੀ ਜਦੋਂ ਗੁਰੂ ਸਾਹਿਬ ਦੀ ਸ਼ਤਾਬਦੀ ਮਨਾਈ ਗਈ ਸੀ ਤੇ ਉਦੋਂ ਬੜੇ ਉਪਰਾਲੇ ਇੱਥੇ ਹੋਏ ਜੀ ਉਸ ਵੇਲੇ ਜਿਹੜੀ ਸਰਕਾਰ ਸੀ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਾਰਗ ਬਣਾਇਆ ਮੈਨੂੰ ਅੱਜ ਬਾਬਾ ਸਤਨਾਮ ਸਿੰਘ ਵੀ ਕਾਰਸੇ ਵਾਲੇ ਮਹਾਂਪੁਰਸ਼ ਦੱਸ ਰਹੇ ਔਰ ਉਹ ਜਦੋਂ ਕਾਲਜ ਬਣਾਇਆ ਸੀ ਆਪਣਾ ਮਾਰਗ ਬਣਾਇਆ ਸੀ ਤੇ ਅੱਜ ਤੱਕ ਉਹਦਾ ਨਾਮ ਆ ਸਰਕਾਰ ਨੂੰ ਇਹ ਚਾਹੀਦਾ ਵੀ ਨੰਦਪੁਰ ਸਾਹਿਬ ਕੋਈ ਮੈਡੀਕਲ ਕਾਲਜ ਲਿਆਉਣਾ ਇੱਥੇ ਲੋੜ ਵੀ ਆ ਗਈ ਆ ਜਾਂ ਕੋਈ ਹੋਰ ਇਦਾਂ ਦੇ ਉਪਰਾਲੇ ਕਰਨੇ ਇਹ ਉਹਨਾਂ ਨੂੰ ਲੋੜ ਆ ਬਾਕੀ ਮੈਂ ਹੁਣੇ ਉਧਰੋਂ ਆਇਆ ਆਪਣੇ ਗੜ੍ਹ ਸ਼ੰਕਰ ਤੋਂ ਕਪੂਲ ਦੇ ਉੱਤੇ ਮੈਨੂੰ 15 ਮਿੰਟ ਲੱਗੇ ਪੁਲ ਦਾ ਕੰਮ ਹੁਣ ਹੋ ਰਿਹਾ ਉਹ ਹੋ ਰਿਹਾ ਚਲੋ ਚੰਗੀ ਗੱਲ ਹਰ ਇਹ ਨਾਲ ਹੀ ਹੋ ਜਾਣਾ ਚਾਹੀਦਾ ਸੀ ਇੱਕ ਛੜਕ ਦਾ ਇੱਕ ਹਿੱਸਾ ਤੇ ਮਾਹਪੁਰਸ ਜਿਹੜੇ ਸਾਡੇ ਕਾਰਸੇਵ ਵਾਲੇ ਕਿਲਾਨੰਦਗੜ੍ਹ ਵਾਲੇ ਬਾਬਾ ਸਤਨਾਮ ਸਿੰਘ ਹੋਣੀ ਬਣਾ ਰਹੇ ਉਹ ਤੋਂ ਅਗਲਾ ਹਿੱਸਾ ਗੰਡਸ਼ੰਕਰ ਵਾਲੇ ਪਾਸੇ ਦੇ ਇਧਰਲੇ ਪਾਸੇ ਉਹਨ ਸਰਕਾਰ ਬਣਾ ਲੈ ਉਹ ਇਹਨਾਂ ਨੂੰ ਆਪਣੇ ਕਾਰਜ ਕਰਨੇ ਚਾਹੀਦੇ ਆਪਣੇ ਕਾਰਜਾਂ ਦੇ ਧਿਆਨ ਦੇਣਾ ਚਾਹੀਦਾ ਦੇਖੋ ਖਾਲਸਾ ਪੰਥ ਦੀ ਇਹ ਵੱਡੀ ਮੰਗ ਆ ਜਿਹੜੀ ਹੁਣ ਇਹਨਾਂ ਨੇ ਇੱਥੇ ਆ ਕਰਨੀ ਹੈਗੀ ਆਪਣੀ ਵਿਧਾਨ ਸਭਾ ਦਾ ਰੱਖਿਆ ਚੰਗੀ ਗੱਲ ਇਹ ਹੋ ਗਈ ਪੀ ਇਹ ਵਿਧਾਨ ਸਭਾ ਦੇ ਵਿੱਚ ਇੱਥੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਤਾ ਪਾਉਣ ਔਰ ਨਾਲ ਹੀ ਜਿਹੜੀਆਂ ਸਿੱਖ ਮੰਗਾਂ ਜਿਨ੍ਹਾਂ ਤੇ ਲੰਮੇ ਸਮੇਂ ਤੋਂ ਪੰਥ ਸੰਘਰਸ਼ ਕਰਦਾ ਰਿਹਾ ਆਨੰਦਪੁਰ ਸਾਹਿਬ ਦਾ ਮਤਾ ਉਹਦੇ ਵਿੱਚ ਸਿੱਖ ਮੰਗਾਂ ਉਸ ਸੋਚ ਦਾ ਪ੍ਰਗਟਾਵਾ ਇੱਥੇ ਕਰਨਾ ਔਰ ਜੇ ਸਿਰਫ ਜਿਵੇਂ ਉੱਥੇ ਵਿਧਾਨ ਸਭਾ ਲੱਗਦੀ ਆ ਰੌਲਾ ਗੋਲਈਆ ਜਾਇ ਕਹਿ ਰਹੇ ਆ ਕਿ ਆਪਾਂ ਗੁਰੂ ਸਾਹਿਬ ਦੀ ਗੱਲ ਕਰਾਂਗੇ ਗੁਰੂ ਸਾਹਿਬ ਦੀ ਗੱਲ ਤਾਂ ਹੀ ਆ ਜੇ ਗੁਰੂ ਦੇ ਸਿਧਾਂਤਾਂ ਦੀ ਗੱਲ ਕਰਨ ਗੁਰੂ ਦਾ ਸਿਧਾਂਤ ਆ ਭੈ ਕਾਹੂ ਕੋ ਦੇਤਨਾ ਨਾ ਪਹਿਮਨਤਾਲ ਕਾਹੋ ਨਾਨਕ ਸੁਨਰੇ ਮਨਾ ਗਿਆਨੀ ਤਾਹੇ ਭਗਾਨ ਨਾ ਡਰਨਾ ਨਾ ਡਰਉਣਾ ਅਰਾ ਹੂਮਤਾ ਤੈ ਤੈ ਕਰਨ ਤੇ ਤੁਸੀਂ ਕਿਸੇ ਨੂੰ ਡਰਾ ਨਹੀਂ ਸਕਦੇ ਜਿਹੜੇ ਸਾਡੇ ਬੰਦੀ ਸਿੰਘ ਆ ਕੌਮ ਦੇ ਹੀਰੇ ਆ ਲੰਬੇ ਸਮੇਂ ਤੋਂ ਪੰਥੇ ਨਾਲ ਸੰਘਰਸ਼ ਕਰ ਰਿਆ ਤੇ ਪੰਥ ਸੰਘਰਸ਼ ਕਰਦਾ ਵੀ ਆ ਬੰਦੀ ਸਿੰਘਾਂ ਦੀ ਰਿਹਾਈ ਲਈ ਯਤਨ ਕਰਨੇ ਚਾਹੀਦੇ ਪੰਥ ਤੇ ਇੱਥੇ ਕਰਦਾ ਹੀ ਆ ਸ਼ਤਾਬਦੀ ਮੈਂ ਪਿਛਲੇ ਦਿਨੀ ਵੀ ਇਹ ਬਿਆਨ ਦਿੱਤਾ ਹੈ ਤੇ ਸਾਡੇ ਹਰ ਸਮਾਗਮ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੋਣੀ ਚਾਹੀਦੀ ਆ ਔਰ ਸਾਡੀ ਕੌਮੀ ਪਛਾਣ ਦੀ ਗੱਲ ਹੋਣੀ ਚਾਹੀਦੀ ਜਿਹੜੀ ਗੁਰੂ ਨੇ ਕੀਤੀ ਆ ਬਾਕੀ ਰਿਹਾਈਆਂ ਹੋਣਗੀਆਂ ਗੁਰੂ ਕਿਰਪਾ ਕਰੂਗਾ ਤੇ ਸਰਕਾਰਾਂ ਨੂੰ ਇਹਦੇ ਤੇ ਧਿਆਨ ਦੇਣਾ ਚਾਹੀਦਾ ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਉਹਨਾਂ ਦਾ ਰਾਈਟ ਆ ਹੱਕ ਆ ਕਿ ਉਹਨਾਂ ਦੀਆਂ ਰਿਹਾਈਆਂ ਹੋਣ ਗੁਰੂ ਕਿਰਪਾ ਕਰੋ ਪੰਜਾਬ ਸਰਕਾਰ ਵੱਲੋਂ ਜਿਹੜੇ ਵੱਖਰੇ ਸਮਾਗਮ ਕਰਾਏ ਜਾ ਰਹੇ ਪਹਿਲਾਂ ਵੀ ਖੇਰ ਨਗਰ ਦੇ ਵਿੱਚ ਸਮਾਗਮ ਹੋਇਆ ਉਸਤ ਮਰਿਆਦਾ ਦੀ ਜਿਹੜੀ ਉੱਥੇ ਅੰਮ੍ਰਿਆਦਾ ਭੰਕ ਕੀਤੀ ਗਈ ਭਾਰਤੀ ਜਨਤਾ ਪਾਰਟੀ ਵੀ 19 ਤਰੀਕ ਨੂੰ ਉੱਥੇ ਇੱਕ ਕੀਰਤਨ ਦਰਬਾਰ ਕਰਵਾ ਰਹੀ ਹੈ ਜੀ ਲੱਗਦਾ ਹੈ ਕਿ ਇਹ ਇਹ ਕੰਮ ਜਿਹੜੇ ਅਧਕਾਰ ਖੇਤਰ ਸ਼੍ਰੋਮਣੀ ਕਮੇਟੀ ਦਾ ਇਹ ਪਾਰਟੀਆਂ ਨੂੰ ਵੀ ਪ੍ਰੈਸ ਕਰਨਾ ਚਾਹੀਦਾ ਸੀ ਇਹ ਅਧਾਰ ਖੇਤਰ ਖਾਲਸਾ ਪੰਥ ਦਾ ਤੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹ ਖਾਲਸਾ ਪੰਥ ਦੀ ਇੱਕ ਧਾਰਮਿਕ ਨੁਮਾਇੰਦਾ ਜਮਾਤ ਹੈ ਕਿਉਂਕਿ ਗੁਰਦੁਆਰਿਆਂ ਦਾ ਪ੍ਰਬੰਧ ਵੇਖੋ ਹੁਣ ਜੇ ਕੋਈ ਜਾ ਕੇ ਡੀਸੀ ਦਫਤਰ ਆਖੇ ਵੀ ਸਾਡੇ ਕੋਈ ਕਾਰਸੇਵਾਲੇ ਮਹਾਪੁਰਸ਼ ਕਹਿਣ ਤੇ ਅਸੀਂ ਇੱਥੇ ਆਪਣਾ ਦਫਤਰ ਖੋਲਣਾ ਤੇ ਖੋਲਣ ਦੇਣਗੇ ਨਹੀਂ ਖੋਲਣ ਦੇਣਗੇ ਉਹਨਾਂ ਦਾ ਆਪਣਾ ਅਧਿਕਾਰ ਖੇਤਰ ਆ ਸਰਕਾਰਾਂ ਦੇ ਆਪਣੇ ਅਧਿਕਾਰ ਖੇਤਰ ਆ ਉਹ ਸਰਕਾਰਾਂ ਨੂੰ ਜਾਂ ਜਿਹੜੀਆਂ ਵੱਖ-ਵੱਖ ਪੋਲਿਟੀਕਲ ਪਾਰਟੀਆਂ ਵਾਂ ਇਹ ਠੀਕ ਆ ਵੀ ਗੁਰੂ ਨੂੰ ਯਾਦ ਕੋਈ ਵੀ ਕਰ ਸਕਦਾ ਪਰ ਉਹਨੂੰ ਕਿਸੇ ਪਾਰਟੀ ਦਾ ਪ੍ਰੋਗਰਾਮ ਕਹਿਣਾ ਇਹ ਗਲਤ ਗੱਲ ਆ ਪ੍ਰੋਗਰਾਮ ਗੁਰੂ ਦੇ ਹੁੰਦੇ ਆ ਪ੍ਰੋਗਰਾਮ ਖਾਲਸੇ ਪੰਥ ਦੇ ਆ ਪ੍ਰੋਗਰਾਮ ਸੰਗਤ ਦੇ ਹੁੰਦੇ ਆ ਇਹਨਾਂ ਚੀਜ਼ਾਂ ਤੋਂ ਗ੍ਰੇਟ ਕਰਨਾ ਚਾਹੀਦਾ ਔਰ ਬਾਅਦ ਵਿੱਚ ਤੁਹਾਨੂੰ ਪਤਾ ਹੀ ਹੈ ਜਿਵੇਂ ਸ਼੍ਰੀਨਗਰ ਵੀ ਗਲਤੀਆਂ ਵੀ ਕੀਤੀਆਂ ਇਹਨਾਂ ਨੇ ਇਹਦੇ ਲਈ ਜ਼ਰੂਰੀ ਆ ਵੀ ਇਹ ਖਾਲਸਾ ਪੰਥ ਦੇ ਨਾਲ ਤਾਲਮੇਲ ਕਰਕੇ ਜੋ ਖਾਲਸੇਈ ਪ੍ਰੋਗਰਾਮ ਮਨਾਏ ਜਾ ਰਹੇ ਉਹਦੇ ਚ ਸ਼ਮੂਲੀਅਤ ਵੀ ਕਰਨ ਔਰ ਦਲ ਪੰਥਾਂ ਨੂੰ ਅੱਗੇ ਲਾ ਕੇ ਸਾਡੀਆਂ ਸਿੱਖ ਸੰਸਥਾਵਾਂ ਨੂੰ ਅੱਗੇ ਲਾ ਕੇ ਤੇ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਦਾ ਸਹਿਯੋਗ ਲਾ ਕੇ ਸਾਰੇ ਕਾਰਜ ਕਰਨੇ ਚਾਹੀਦੇ ਇਹ ਗਲਤ ਰੁਝਾਨ ਜਿਹੜਾ ਵੱਖੋ ਵੱਖਰਾ ਤੇ ਸ਼ੁਰੂ ਹੋ ਗਿਆ ਹੁਣ ਜਿਵੇਂ ਤੁਸੀਂ ਕਹਿਤਾ ਵੀ ਭਾਰਤੀ ਜਨਤਾ ਪਾਰਟੀ ਦਾ ਪ੍ਰੋਗਰਾਮ ਤੋਂ ਗੁਰਮਤ ਸਮਾਗਮ ਕਿਸੇ ਪਾਰਟੀ ਦਾ ਨਹੀਂ ਹੋ ਸਕਦਾ ਗੁਰਮਤ ਸਮਾਗਮ ਸਿਰਫ ਗੁਰੂ ਦਾ ਹੁੰਦਾ ਇਸ ਤਰੀਕੇ ਦੇ ਨਾਲ ਦਲ ਪੰਥ ਜਿਹੜੇ ਉਹਨਾਂ ਦੇ ਸਮਾਗਮਾਂ ਦੇ ਵਿੱਚ ਸ਼ਿਰਕਤ ਕਰ ਰਹੇ ਨੇ ਕਿਉਂਕਿ ਸਾਰਾ ਸਮਾਗਮ ਸਰਕਾਰ ਦਾ ਉਹ ਸ਼੍ਰੋਮਣੀ ਕੰਚ ਕਲੀ ਬੋਟਾਤਲ ਦੇ ਮੁੱਖੀ ਬਾਬਾ ਗੁਰਬੀ ਸਿੰਘ ਦੇ ਡੇਰੇ ਉਹ ਸਾਰੇ ਪਾਸੇ ਸ਼ਮੂਲੀਅਤ ਕਰ ਰਹੇ ਨੇ ਉਹਨਾਂ ਨੇ ਕਿਉਂਕਿ ਉੱਥੇ ਆਪਣੇ ਦਿੱਲੀ ਦੇ ਵਿੱਚ ਵੀ ਗੁਰਦੁਆਰਾ ਸੀਸਗੰਜ ਸਾਹਿਬ ਕਿਉਂਕਿ ਸ਼ਤਾਬਦੀ ਮਨਾਉਣੀ ਉੱਥੇ ਵੀ ਜਾਣਾ ਇੱਥੇ ਗੁਰਦੁਆਰਾ ਸੀਸਗੰਜ ਸਾਹਿਬ ਸਾਡੇ ਨਾਲ ਪਰ ਸਾਹਿਬ ਇੱਥੇ ਵੀ ਹੋਣਾ ਉਹਨਾਂ ਨੇ ਤੇ ਬਾਕੀ ਹਰੇਕ ਦੀ ਆਪਣੀ ਸੋਚ ਆ ਇਸ ਲਈ ਕਿ ਸਾਡੇ ਦੇਖੋ ਜਿਸ ਤਨ ਤੱਕ ਤੇ ਵਾਈਟ ਸਿਟੀ ਦੀ ਗੱਲ ਆ ਕਿਉਂਕਿ ਇਹ ਤਾਂ 1999 ਦੇ ਵਿੱਚ ਤੇ ਉਹਦੇ ਤੋਂ ਪਹਿਲਾਂ 1975 ਦੇ ਵਿੱਚ ਵੀ ਜਦੋਂ ਗੁਰੂ ਸਾਹਿਬ ਦੀ ਸ਼ਤਾਬਦੀ ਮਨਾਈ ਗਈ ਸੀ ਤੇ ਉਦੋਂ ਬੜੇ ਉਪਰਾਲੇ ਇੱਥੇ ਹੋਏ ਜੀ ਉਸ ਵੇਲੇ ਜਿਹੜੀ ਸਰਕਾਰ ਸੀ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਾਰਗ ਬਣਾਇਆ ਮੈਨੂੰ ਅੱਜ ਬਾਬਾ ਸਤਨਾਮ ਸਿੰਘ ਵੀ ਕਾਲਜ ਵਾਲੇ ਮਹਾਂਪੁਰਸ਼ ਦੱਸ ਰਹੇ ਔਰ ਉਹ ਜਦੋਂ ਕਾਲਜ ਬਣਾਇਆ ਸੀ ਆਪਣਾ ਮਾਰਗ ਬਣਾਇਆ ਸੀ ਤੇ ਅੱਜ ਤੱਕ ਉਹਦਾ ਨਾਮ ਆ ਸਰਕਾਰ ਨੂੰ ਇਹ ਚਾਹੀਦਾ ਵੀ ਆਨੰਦਪੁਰ ਸਾਹਿਬ ਕੋਈ ਮੈਡੀਕਲ ਕਾਲਜ ਲਿਆਉਣਾ ਇੱਥੇ ਲੋੜ ਵੀ ਆ ਗਈ ਆ ਜਾਂ ਕੋਈ ਹੋਰ ਇਦਾਂ ਦੇ ਪ੍ਰਾਲੇ ਕਰਨੇ ਇਹ ਉਹਨਾਂ ਨੂੰ ਲੋੜ ਆ ਬਾਕੀ ਮੈਂ ਹੁਣੇ ਉਧਰੋਂ ਆਇਆ ਆਪਣੇ ਗੜ੍ਹ ਸ਼ੰਕਰ ਤੋਂ ਪੁਲ ਦੇ ਉੱਤੇ ਮੈਨੂੰ 15 ਮਿੰਟ ਲੱਗੇ ਪੁਲ ਦਾ ਕੰਮ ਹੁਣ ਹੋ ਰਿਹਾ ਉਹ ਹੋ ਰਿਹਾ ਚਲੋ ਚੰਗੀ ਗੱਲ ਪਰ ਇਹ ਨਾਲ ਹੀ ਹੋ ਜਾਣਾ ਚਾਹੀਦਾ ਸੀ ਇੱਕ ਛੜਕ ਦਾ ਇੱਕ ਹਿੱਸਾ ਤੇ ਮਾਹਪੁਰ ਸਿ ਜਿਹੜੇ ਸਾਡੇ ਕਾਰਸੇਵ ਵਾਲੇ ਕਲਾਨੰਦ ਘਰ ਵਾਲੇ ਬਾਬਾ ਸਤਨਾਮ ਸਿੰਘ ਹੋਣੀ ਬਣਾ ਰਹੇ ਉਹ ਤੋਂ ਅਗਲਾ ਹਿੱਸਾ ਗੜ ਸ਼ੰਕਰ ਵਾਲੇ ਪਾਸੇ ਤੇ ਇਧਰਲੇ ਪਾਸੇ ਉਹਨ ਸਰਕਾਰ ਬਣਾ ਲੈ ਉਹ ਇਹਨਾਂ ਨੂੰ ਆਪਣੇ ਕਾਰਜ ਕਰਨੇ ਚਾਹੀਦੇ ਆਪਣੇ ਕਾਰਜਾਂ ਦੇ ਧਿਆਨ ਦੇ